ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਕਿ
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ।
ਤੇ ਅੱਜ ਹੈਗਾ ਜੀ ਸੰਡੇ ਤੇ ਵੱਡੇ ਭਾਈ ਸਾਹਿਬ ਨਹਾ ਕੇ ਬੈਠ ਗਏ ਨੇ ਤੇ ਹੁਣ
ਸਮਾਧੀ ਤੇ ਦੱਸੋ ਬਾਬਾ ਜੀ ਕੁਛ ਦੱਸਿਓ, ਹੱਥ ਵੇਖ ਕੇ
ਹਾਂਜੀ, ਛੁੱਟੀਆਂ ਵਾਧੂ ਆ ਗਈਆਂ ਵਾ।
ਦੱਸਿਓ ਬੱਚਿਆਂ ਨੂੰ ਕਿੰਨੀਆਂ ਛੁੱਟੀਆਂ ਸਾਡੇ ਨੂੰ।
ਚਿਹਰੇ ਤੇ ਚਿਹਰੇ ਤੇ ਖੁਸ਼ੀ ਚਿਹਰੇ ਤੇ ਖੁਸ਼ੀ ਐ ਝਲਕ ਰਹੀ ਹੈ ਜਿੱਦਾਂ ਕਿ ਮਹੀਨੇ ਦੀਆਂ ਛੁੱਟੀਆਂ ਪੈ ਗਈਆਂ ਹੁੰਦੀਆਂ।
ਤਿੰਨ।
ਤੇ ਕਿਉਂਕਿ ਇੰਨੀ ਖੁਸ਼ੀ ਤਾਂ ਵਾ ਕਿ ਦੀਵਾਲੀ ਹੈ ਕੱਲ੍ਹ ਤੇ ਪਰਸੋਂ ਵੀ ਛੁੱਟੀ ਤੇ ਛੋਟੇ ਭਾਈ ਸਾਹਿਬ
ਅੱਖਾਂ ਵਿੱਚ ਮਾੜੀ ਲੱਗ ਜਾਵੇ। ਨਹੀਂ, ਪਰਸੋਂ, ਕੱਲ ਪਰਸੋਂ ਵੈਡਨਸਡੇ ਤੱਕ ਛੁੱਟੀਆਂ, ਬੁੱਧਵਾਰ ਤੱਕ, ਸੋਮ ਮੰਗਲ ਬੁੱਧ।
ਵੈਨਸਡੇ ਤੱਕ ਛੁੱਟੀਆਂ। ਹੂੰ ਤੇ ਕੱਲ੍ਹ ਪਵੇਂਗੀਆਂ ਧਮਾਲਾਂ ਚੰਗੀਆਂ। ਤੇ ਛੋਟੇ ਭਾਈ ਸਾਹਿਬ ਉੱਧਰ ਬੈਠੇ ਇਕੱਲੇ, ਉਹ ਨਹੀਂ ਦੇ ਇੱਧਰ। ਭਾਜੀ ਭਾਜੀ ਫੋਨ ਤੇ ਲੱਗੇ ਇਕੱਲੇ ਹੀ। ਕੀ ਵੇਖਦੇ ਪਏ ਭਾਜੀ? ਓ ਹੋ ਹੋ ਵੇਖੋ, ਇਹ ਲੜਾਈਆਂ ਹੀ ਵੇਖਦੇ ਰਹਿੰਦੇ ਬਸ ਐਵੇਂ। ਇਹ ਭਾਈ ਸਾਹਿਬ ਹਜੇ ਵੀ ਠੀਕ ਨਹੀਂ ਗਏ ਤੇ ਮੋਬਾਈਲ ਤੇ ਟਟੇ ਆ। ਆ ਜਾਓ ਭਾਜੀ ਇੱਧਰ। ਲਓ ਜੀ, ਭਾਈ ਸਾਹਿਬ ਆ ਗਏ।
ਇੰਨੀ ਉੱਚੀ ਗਾਣੇ ਭਾਜੀ, ਕਿਹਦਾ ਵਿਆਹ ਹੈ?
ਛੁੱਟੀ ਅੱਜ ਐਤਵਾਰ ਹੈ।
ਕਿਹਦਾ ਵਿਆਹ ਹੈ? ਤੁਸੀਂ ਨਹੀਂ ਨਹਾਉਣਾ? ਤੁਸੀਂ ਨਹੀਂ ਨਹਾਉਣਾ? ਕਿੱਥੇ ਜਾਣਾ? ਕਿੱਥੇ ਜਾਣਾ?
ਹੁਣੇ ਰੋਟੀ ਖਾ ਕੇ ਫਿਰ ਬਾਜ਼ਾਰ ਜਾਵਾਂਗੇ, ਇਹਨਾਂ ਨੂੰ ਪਟਾਕੇ ਲੈ ਕੇ ਦੇਵਾਂਗੇ।
ਬਿਲ ਓ ਵਾਓ, ਕਿੱਥੇ ਜਾਣਾ ਤੁਸੀਂ?
ਫਿਰ ਜਾਂਦੇ ਆ, ਪਟਾਕੇ ਲਿਆਉਂਦੇ ਆ,
ਪਟਾਕੇ ਕੀ ਕਰਨੇ ਲਿਆ ਕੇ?
ਫੋੜਨੇ ਆ, ਚਲਾਉਣੇ ਆ। ਤੇ ਓਏ ਯਸ਼, ਯਸ਼,
ਆਪਾਂ ਵੀ ਜਾਣਾ ਹੈ ਬਾਜ਼ਾਰ ਸ਼ਾਪਿੰਗ ਕਰਨ ਅੱਜ, ਸਾਨੂੰ ਵੀ ਲੈ ਕੇ ਜਾਇਓ।
ਯਸ਼,
ਕਿੰਨੇ ਦਿਨ ਹੋ ਗਏ ਆਪਾਂ ਘਰੇ ਬੈਠੇ ਆਪਣਾ ਮਸ਼ੀਨ ਦਾ ਕੰਮ ਕਰੀ ਜਾਂਦੇ ਕਰੀ ਜਾਂਦੇ।
ਯਸ਼, ਪਟਾਕੇ ਚਲਾਉਣੇ ਆ?
ਪਟਾਕੇ ਚਲਾਉਣੇ ਬੰਬ ਠਾ ਕਰਨੀ, ਠਾ ਠਾ ਕਰਨੀ, ਠਾ।
ਪਟਾਕੇ ਚਲਾਉਣੇ ਆ? ਨਹੀਂ ਕਰਦੇ? ਡਰ ਲੱਗਦਾ? ਡਰ ਲੱਗਦਾ?
ਇੱਥੇ ਕੀ ਲਾਇਆ ਸੀ ਜੀ? ਮੈਂ ਜੋਜੀ ਜਾਵੇ। ਡਰ ਲੱਗਦਾ ਹੈ? ਬੰਬ ਚਲਾਉਣ ਲੱਗੇ ਡਰ ਲੱਗਦਾ ਹੈ? ਮੂਡ ਨਹੀਂ ਹੈਗਾ ਜੀ।
ਅਸਤ ਬਾਈ ਚੱਲਦੀ ਹੀ ਵੇਖਣੀ ਹੈ, ਪਟਾਕੇ ਚੱਲਦੇ ਹੋਏ ਤਾਂ ਕਲਰਫੁੱਲ।
ਰੋਜੀ ਮਾਸੀ ਜਾਣਾ ਆਪਾਂ, ਰੋਜੀ ਮਾਸੀ ਚੱਲੇ ਆ।
ਹੂੰ ਤਾਂ ਸਤਿ ਸ਼੍ਰੀ ਅਕਾਲ ਬੁਲਾ ਦੇ।
ਸੱਚੀ ਗੱਲ ਕਰ ਦੋ ਜੱਜ ਜੱਜ, ਸੱਚੀ ਗੱਲ ਕਰ ਦੋ।
ਇੱਧਰ ਵੇਖ।
ਚਲੋ ਸਾਰਿਆਂ ਨੂੰ। ਅੱਛਾ ਚੱਲ ਚਲਾ ਲਓ, ਚਲਾ ਲਓ।
ਬਸ। ਲਓ ਜੀ, ਰੋਟੀ ਬਣ ਗਈ ਹੈ। ਅੱਜ ਅਸੀਂ ਬਣਾਈ ਹੈ ਵੇਸਣ ਵਾਲੀ ਰੋਟੀ, ਨਾਲ ਹੈ ਦਹੀਂ ਤੇ ਗਰਮਾ ਗਰਮ ਪਰੌਂਠੇ।
ਥੋੜੀ ਥੋੜੀ ਸਬਜ਼ੀ ਪਈ ਸੀ ਸਾਰੀਆਂ।
ਅੱਜ ਅਸੀਂ ਮਿਕਸ
ਮਿਕਸ ਵੈਜ ਸਬਜ਼ੀਆਂ ਵਾਲੀ।
ਸਬਜ਼ੀਆਂ ਦੀ ਬਣਾਈ ਹੈ ਮਿੱਸੀ ਰੋਟੀ।
ਛੋਲੇ ਪਏ ਸੀ, ਕੜੀ ਪਈ ਸੀ, ਦਾਲ ਪਈ ਸੀ, ਸਾਰੀਆਂ ਮਿਕਸ ਕਰਤੀ, ਆਲੂ ਵੀ ਪਾਤੇ, ਮੂਲੀਆਂ ਵੀ ਪਾਤੀਆਂ, ਸਾਰਾ ਕੁਝ ਪਾਤਾ।
ਵੇਖਦੇ ਹਾਂ ਹੁਣ ਕਿਹੋ ਜਿਹਾ ਟੇਸਟ ਹੁੰਦਾ ਤੇ ਕਿਹੋ ਜਿਹਾ ਸਵਾਦ।
ਬਹੁਤ ਵਧੀਆ, ਤੁਸੀਂ ਯਮ ਯਮ ਕਰਨਾ,
ਅੱਜ ਪਹਿਲੀ ਵਾਰੀ ਇੰਨਾ ਕੁਛ ਮਿਲਾ ਕੇ ਬਣਾਇਆ ਵਾ।
ਕਿਉਂਕਿ ਆਲੂ ਜਿਹੜੇ ਤੁਸੀਂ ਲਿਆਂਦੇ ਸੀ ਨਾ, ਉਹ ਹੈਗੇ ਹੋ ਗਏ ਪਤਲੇ ਚੀੜੇ ਜੇ, ਉਹਦੀ ਰੋਟੀ ਉਵੇਂ ਨਹੀਂ ਸੀ ਬਣਨੀ।
ਹੂੰ ਹੂੰ
ਮੈਂ ਬੋਇਲ ਕੀਤੇ ਸੀ ਕੱਲ, ਬਰਗਰ ਨਹੀਂ ਸੀ ਬਣਾਏ,
ਆਲੂ ਉਹਦੇ ਕੋਲ ਪੁੱਛ ਕੇ ਲਏ ਸੀ, ਪਰ ਕਹਿੰਦਾ ਸੀ ਠੀਕ ਹੈ, ਤੇ ਹੁਣ ਘਰ ਆ ਕੇ ਪਤਾ ਲੱਗਦਾ ਵਾ ਆਲੂ ਕਿਸ ਤਰ੍ਹਾਂ ਦੇ ਨਿਕਲਦੇ ਆ।
ਸਹੀ ਨਹੀਂ ਨਿਕਲੇ।
ਤੇ
ਤੁਹਾਨੂੰ ਪਛਾਣ ਨਹੀਂ ਨਾ ਹੈਗੀ।
ਨੂੰ ਇੰਨੀ ਵਾਰੀ ਲਿਆਂਦੇ ਆ ਤੇ ਪਹਿਲਾਂ ਵੀ ਤੇ ਕਦੀ ਹੋਏ ਨਹੀਂ ਇਸ ਤਰ੍ਹਾਂ, ਅੱਜ ਪਹਿਲੀ ਵਾਰੀ ਹੋਇਆ ਇਸ ਤਰ੍ਹਾਂ।
ਤੇ ਫਿਰ ਮੂਲੀਆਂ ਵੀ ਕ੍ਰਸ਼ ਕੀਤੀਆਂ। ਮੈਂ ਕਿਹਾ ਸੀ ਰੋਟੀ ਬਣਾਉਂਗੀ ਜਾਂ ਸਬਜ਼ੀ ਬਣਾਉਂਗੀ ਕ੍ਰਸ਼ ਕੀਤਿਆਂ ਦੀ, ਉਹ ਬਣਾਈ ਨਹੀਂ ਗਈ, ਟਾਈਮ ਨਹੀਂ ਲੱਗਿਆ।
ਹੂੰ
ਮੈਂ ਕਿਹਾ ਇਹ 'ਚ ਹੀ ਪਾ ਦਿੰਦੇ।
ਉਹ ਅੱਜ ਵੱਖਰੀ ਜਿਹੀ ਆਈਟਮ ਬਣੀ ਹੈ, ਕਾਫੀ ਚੀਜ਼ਾਂ ਦੀ ਮਿਕਸ ਕਰਕੇ।
ਜੇ ਕੋਈ ਕਹੂਗਾ ਮੈਂ ਮੂਲੀ ਵਾਲੀ ਖਾਣੀ, ਕਵਾਂਗੇ ਮੂਲੀਆਂ ਪਈਆਂ। ਜੇ ਕੋਈ ਕਹੂਗਾ ਆਲੂ ਵਾਲੀ ਖਾਣੀ, ਆਲੂ ਪਏ। ਜੇ ਕੋਈ ਕਹੂਗਾ ਵੇਸਣ ਵਾਲੀ ਖਾਣੀ, ਵੇਸਣ ਪਿਆ।
ਵੇਸਣ ਪਿਆ, ਜਿਹੜਾ ਜਿਹੜੀ ਮੰਗੇਗਾ ਉਹ ਇਹਦੇ ਵਿੱਚ ਹੀ ਸਭ ਕੁਝ ਪਿਆ ਵਾ ਤੇ ਖਾਈ ਜੋ।
ਸਾਰਾ ਕੁਝ ਵਿੱਚ ਹੀ।
ਤੇ ਚਲੋ ਜੀ, ਠੀਕ ਹੈ, ਬੱਚਿਆਂ ਨੂੰ ਦਿੰਦੇ ਰੋਟੀ ਤੇ ਖਾਏ।
ਯੂਵੀ ਨੂੰ ਉਵੇਂ ਯੰਮੀ ਲੱਗਦੀ ਆ, ਜੇ ਉਹਨੂੰ ਦੱਸਿਆ ਨਾ ਹੋਏ। ਹੁਣ ਉਹਨੇ ਐਵੇਂ ਨਖਰੇ ਕਰਨੇ ਆ ਕਿ ਹੂੰ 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 ਹੂੰ, ਮੈਨੂੰ ਸਵਾਦ ਨਹੀਂ ਲੱਗੀ।
ਹੂੰ ਹੂੰ ਪਰ ਸਵਾਦ ਬੜੀ ਬਣਦੀ ਜੀ, ਕਦੀ ਤੁਸੀਂ ਵੀ ਟਰਾਈ ਕਰਿਓ ਇੱਦਾਂ ਕਰਕੇ। ਤੇ
ਮੈਂ ਕੋਈ ਸਬਜ਼ੀ ਵੇਸਟ ਨਹੀਂ ਕਰਦੀ, ਸੁੱਟਦੀ ਨਹੀਂ, ਮੈਂ ਆਟੇ 'ਚ ਗੁੰਨ ਦਿੰਦੀ,
ਹੂੰ ਹੂੰ ਉੱਦਾਂ ਥੋੜ੍ਹੀ ਥੋੜ੍ਹੀ ਸਬਜ਼ੀ ਦਾ ਸਵਾਦ ਨਹੀਂ ਹੋਣਾ ਰੋਟੀ ਖਾਣ ਦਾ, ਇੱਦਾਂ ਹੁਣ ਮਿੱਸੀ ਰੋਟੀ ਬਣ ਜਾਣੀ ਹੈ ਅਤੇ ਦਹੀਂ ਨਾਲ ਐਂ ਮਜ਼ਾ ਆ ਜਾਣਾ ਖਾਣ ਦਾ। ਅਤੇ
ਚ ਦਹੀਂ ਪਾਓ।
ਅਤੇ ਯੂਵੀ ਨੇ ਪਤਾ ਰੋਟੀ ਖਾਣ ਦੇ ਸਾਰ ਹੀ ਮਗਰੋਂ ਕਹਿਣਾ, ਚਲੋ ਪਾਪਾ ਚੱਲੀਏ ਪਟਾਕੇ ਲੈਣ, ਰੋਟੀ ਖਾ ਲਈ, ਤੁਸੀਂ ਕਿਹਾ ਸੀ ਰੋਟੀ ਖਾ ਕੇ ਪਟਾਕੇ ਲੈ ਕੇ ਆਉਂਦੇ ਹਾਂ। ਪਟਾਕਿਆਂ ਦੀ ਉਹਨੂੰ ਭਸੂੜੀ ਪਈ ਹੋਈ ਹੈ ਅਤੇ ਉਹਨੂੰ ਭਸੂੜੀ ਪੈ ਜਾਂਦੀ ਹੈ।
ਕੋਈ ਵੀ ਦਿਨ ਤਿਉਹਾਰ ਆਵੇ ਨਾ, ਸੋਹਣੀ ਪੈ ਜਾਂਦੀ। ਉੱਥੇ ਲਾ ਕੇ ਦੇ ਉਹਨੂੰ ਮਾਸ਼ਾ।
ਉਹਨੇ ਫੋਨ ਤੇ ਵੇਖਣੀ ਕਹਿੰਦਾ ਮਾਸ਼ਾ।
ਕੀ ਵੇਖਣੀ ਹੈ? ਕਿਉਂ? ਉੱਥੇ ਵੇਖ ਵੱਡੇ ਟੀਵੀ ਤੇ ਸਗੋਂ। ਆਹ ਵੇਖ ਲਓ, ਆਹ ਛੋਟੇ ਦੀਆਂ ਹਰਕਤਾਂ ਵੇਖ ਲਓ, ਚਲਾ ਕੇ ਮਾਰੀ। ਕੀ ਸੁੱਟਤੀ?
ਬਾਉਲੇ।
ਬਾਹਰ ਸੁੱਟਤੀ।
ਹਾਂ, ਇਹਦੀ ਨੂੰ।
ਹਾਂ, ਇਹਦਾ ਚੱਲਣ ਦਿਆ ਵਾ ਚੁਲਬੁਲੇ। ਲਓ ਜੀ, ਰੋਟੀ ਆ ਗਈ ਹੈ, ਰੋਟੀ ਖਾਂਦੇ ਆ ਤੇ ਫਿਰ ਬਾਕੀ ਬਾਅਦ ਚ ਜਾਂਦੇ ਆ ਪਟਾਕੇ ਲੈਣ। ਚਲੋ ਭਾਈ ਸਾਹਿਬ ਉੱਠੋ, ਮੇਰੀ ਪੱਗ ਛੱਡੋ, ਪੱਗ ਬੰਨੀ ਆਪਾਂ। ਲਓ ਜੀ, ਮੈਂ ਬੰਨਣ ਲੱਗਾ ਪੱਗ।
ਬੋਲਣ ਦੇ।
ਛੱਡੋ ਮੈਨੂੰ ਪੱਗ ਬੰਨਣ ਦਿਓ ਨਾ, ਕੁਰਸੀ ਛੱਡੋ। ਕੁਰਸੀ ਤੇ ਬਹਿ ਗਏ ਹੁਣ।
ਚੇਅਰ ਤੇ ਬੈਠਾ ਹੈ ਉਹ।
ਉੱਠ ਯਾਰ, ਮੈਨੂੰ ਪੱਗ ਬੰਨਣ ਦੇ।
ਪਾਪਾ ਜੀ ਕਰਾਉਣ ਲੱਗ ਪਏ ਪੂਣੀ।
ਖਿੱਚ ਕੇ ਵੱਟ ਕੱਢਦੇ ਸਾਰੇ। ਉਹ ਮੈਨੂੰ ਨਾ ਸੁੱਟਦੀ ਭਰਾਵਾ।
ਠੀਕ ਹੈ, ਵੱਟ ਕੱਢ ਦੂੰ ਸਾਰੇ ਖਿੱਚ ਕੇ।
ਵੱਟ ਪਾ ਪੱਗ ਨੇ ਕਿਹਾ ਮੈਨੂੰ ਸੁੱਟ ਕੇ ਮੇਰੇ ਨਾਲ ਕੱਢ ਤੂੰ ਵੱਟ। ਸਿੱਧੇ ਫੜ ਵਿਚਕਾਰ ਹੁਣ ਕਪੜਾ ਛੱਡ ਦੇ ਥੋੜੀ। ਚਲੋ, ਆ ਵੀ ਪੱਗ ਛੇਤੀ ਵੱਜ ਜਾਂਦੀ, ਸਹੀ ਹੈ। ਉਹ ਛੋਟੀ ਹੋ ਜਾਂਦੀ, ਨਿੱਕੀ ਹੋ ਜਾਂਦੀ ਫੁੱਲ ਵੈਲ ਵਾਲੀ।
ਕੋਈ ਨਹੀਂ, ਉਹ ਵੀ ਬੰਨ ਲਿਆ ਕਰੋ ਉਹਦੇ ਨਾਲ।
ਲੈਣੀਆਂ ਦੂਜੀਆਂ ਸਾਰੀਆਂ ਪੱਗਾਂ ਵੀ, ਸਾਰੀਆਂ ਕੱਢ ਦੇਣੀਆਂ, ਪਤਲੀਆਂ ਜਿਹੜੀਆਂ ਹੈਗੀਆਂ।
ਜੋ ਵੀ ਬੰਨ ਲਿਆ ਕਰੋ, ਜੋ ਵੀ ਆਪੇ ਤੂੰ ਜਾਚ ਜਾਚ ਸਿੱਖ ਲਿਆ ਕਰ।
ਨਹੀਂ, ਉਹਦੇ ਪਟਕੇ ਬਣਾ ਦੇਣੇ ਉਹਦੇ।
ਨਹੀਂ, ਜੋ ਵੀ ਜਾਚ ਸਿੱਖ ਲਿਆ ਕਰੇ ਆਪੇ।
ਆਹੋ, ਇੱਕ ਅੱਧੀ ਤੇ ਦੋ ਹੋਣਗੀਆਂ ਹੀ, ਬਾਕੀਆਂ ਦੇ ਪਟਕੇ ਬਣਾ ਦੇਣੇ ਬਾਕੀ ਸਾਰੇ।
ਤੁਸੀਂ ਕਿਹੜਾ ਬੰਨਦੇ ਪਟਕੇ? ਬੰਨਿਆ ਕਰੋ ਨਾ ਪਟਕੇ ਤੁਸੀਂ।
ਕੋਈ ਨਹੀਂ, ਬੰਨ ਲਾਂਗੇ। ਕਰਾਂ ਪਹਿਲਾਂ ਸੈੱਟ ਤੇ ਕਰਾਂ, ਫੇਰ ਹੀ ਫੜਕੇ ਹੋਣਗੇ ਤੇ ਫੇਰ ਹੀ ਬਣੂਗਾ। ਆਹ ਸਾਰੀਆਂ ਪੱਗਾਂ ਆਣਗੀਆਂ ਰੂਬੀ ਆ ਵੈਲ ਦੀਆਂ, ਰੂਬੀ ਆ ਵੈਲ ਬਹਿ ਜਾਂਦੀ ਹੈ। ਚਲੋ ਜੀ, ਅਸੀਂ ਬੰਨ੍ਹ ਲਈ ਹੈ ਪੱਗ, ਤਿਆਰ ਹੋ ਗਏ ਆ ਤੇ ਹੁਣ ਚੱਲੇ ਆ ਯੂਵੀ ਦੇ ਨਾਲ ਪਟਾਕੇ ਲੈਣ। ਤੇ ਠੀਕ ਹੈ ਜੀ, ਪਟਾਕੇ ਲੈ ਕੇ ਆਉਂਦੇ ਆ, ਫਿਰ ਦਿਖਾਉਂਦੇ ਆ ਕੀ ਕੀ ਆਈਟਮ ਲਿਆਂਦੀ ਹੈ।
ਮੈਨੂੰ ਵੀ ਲੈ ਜਾਓ। ਯਸ਼ ਲਿਆ, ਤੁਹਾਡੀ ਪੋਨੀ ਕਰਦਾ।
ਚੱਲੀਏ ਪਟਾਕੇ ਲੈਣ? ਪਟਾਕੇ ਲੈਣ ਜਾਣਾ?
ਨਹੀਂ ਚਾਚਾ ਨਾਲ।
ਪਟਾਕੇ ਨੀ ਲਿਆਉਣੇ?
ਬਾਏ। ਆਜਾ। ਚੱਲ ਜਾ ਆਜਾ।
ਜੋੜ। ਤੇ ਠੀਕ ਹੈ ਜੀ, ਪਟਾਕੇ ਅਸੀਂ ਲੈ ਆਏ ਆ ਤੇ ਪਟਾਕੇ ਦੀ ਆਈਟਮ ਕਿਹੜੀ ਕਿਹੜੀ ਲਿਆਂਦੀ ਹੈ, ਉਹ ਤੁਹਾਨੂੰ ਅਗਲੇ ਵਲੌਗ 'ਚ ਵਿਖਾਵਾਂਗੇ। ਤੇ ਇਸੇ ਦੇ ਨਾਲ ਵਲੌਗ 'ਚ ਐਂਡ ਕਰਦੇ ਹਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ।